ਦੇ ਨਾਲ ਮੇਰੇ ਜ਼ਿਲ੍ਹਾ ਪ੍ਰਧਾਨ ਜੋਬਰੰਦਾਵਾ ਜੀ ਸਾਡੇ ਨਾਲ ਮੇਰੇ ਚੇਅਰਮੈਨ ਮਾਰਕਟ ਕਮੇਟੀ ਰਜੀਵ ਸ਼ਰਮਾ ਜੀ ਸਾਡੇ ਬਲਾਕ ਇੰਚਾਰਜ ਲਖਵਿੰਦਰ ਸਿੰਘ ਬਲਜੀ ਅਤੇ ਸਮੁੱਚੀ ਇਸਤਰਾਮ ਦੀ ਸਮੁੱਚੀ ਸਾਰੀ ਟੀਮ ਉੱਤੇ ਸਾਡੇ ਕੋਲ ਬੈਠੀ ਹੈ ਜੀ ਅੱਜ ਦਾ ਮੇਨ ਮਕਸਦ ਹੈ ਜੀ ਮੇਨ ਮੁੱਦਾ ਹੈ ਜੀ ਇਹਦਾ ਪ੍ਰੈਸ ਕਾਨਫਰੰਸ ਕਰੰਦਾ ਤੁਹਾਨੂੰ ਪਤਾ ਹੋਏਗਾ ਕਿ ਪਿਛਲੇ ਦਿਨੀ ਇੱਕ ਸ਼ਹਿਰ ਵਾਸੀਆਂ ਵੱਲੋਂ ਤਸੀਲ ਕੰਪਲੈਕਸ ਜਾ ਕੇ ਜਿਹੜਾ ਇੱਕ ਪ੍ਰਚਾਰ ਦਾ ਮੁੱਦਾ ਚੁੱਕਿਆ ਸੀ ਉਹਨੂੰ ਦੇਖਦੇ ਹੋਏ ਜੋ ਵੀਸ਼ ਕਹਤਾ ਉਪਰ ਹਾਈ ਕਮਾਂਡ ਕੋਲ ਪਹੁੰਚੀਆਂ ਸਾਡੇ ਵੀ ਧਿਆਨ ਚਾਹੀਆਂ ਅਸੀਂ ਵੀ ਹਾਈ ਕਮਾਂਡ ਤੱਕ ਪਹੁੰਚਾਈਆਂ ਉਹਨੂੰ ਦੇਖਦੇ ਹੋਏ ਹਾਈ ਕਮਾਂਡ ਨੇ ਕਿਉਂਕਿ ਸ਼ੁਰੂ ਤੋਂ ਹੀ ਤੁਹਾਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਸ੍ਰੀ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਜ਼ੀਰੋ ਟੋਲਰੈਂਸ ਹੋਇਆ ਭ੍ਰਸ਼ਟਾਚਾਰ ਨਾਲ ਕੋਈ ਟੋਲਰੈਂਸ ਨਹੀਂ ਜਿਹੜਾ ਵੀ ਵੱਡੇ ਕਿਸੇ ਵੀ ਲੈਵਲ ਦਾ ਕੋਈ ਅਫਸਰ ਹੋਵੇ ਭ੍ਰਸ਼ਟਾਚਾਰ ਕਰੇਗਾ ਉਸ ਤੇ ਬੰਦ ਦੀ ਉਸ ਨਾਲ ਕਾਰਵਾਈ ਕੀਤੀ ਜਾਏਗੀ ਇਸ ਚੀਜ਼ ਨੂੰ ਲੈ ਕੇ ਹਾਈ ਕਮਾਂਡ ਤੱਕ ਗੱਲ ਪਹੁੰਚੀ ਹੈ ਜੀ ਉਦੇ ਉੱਪਰ ਜਿਹੜੀ ਵੀ ਕਾਰਵਾਈ ਬਣਦੀ ਪਾਰਟੀ ਨੇ ਕੀਤੀ ਆ ਉਹਦੇ ਬਾਰੇ ਤੁਹਾਨੂੰ ਵਿਸਤਾਰ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਜੋਬਰਨ ਦਾਵਾ ਜੀ ਦੱਸਣਗੇ ਬਹੁਤ ਬਹੁਤ ਧੰਨਵਾਦ ਰਜੀਵ ਸ਼ਰਮਾ ਜੀ ਸਾਡੇ ਲੋਕ ਸਭਾ ਇੰਚਾਰਜ ਰਜੀਵ ਸ਼ਰਮਾ ਜੀ ਸਾਡੇ ਚਿਰਨਨ ਮਾਰਕੀਟ ਕਮੇਟੀ ਫਤਿਹਗੜ ਚੁੰਡੀਆਂ ਤੇ ਸਾਡੇ ਬਹੁਤ ਹੀ ਸਤਕਾਰਯੋਗ ਬਲ ਸਾਹਿਬ ਜੋ ਕਿ ਇਥੋਂ ਦੇ ਬਲਾਕ ਪ੍ਰਧਾਨ ਵੀ ਨੇ ਤੇ ਹੋਰ ਦਰਜਾ ਦਰਜਾ ਸਾਡੀ ਪਾਰਟੀ ਦੇ ਆਗੂ ਸਹਿਬਾਨ ਬੈਠੇ ਨੇ ਮੇਰਾ ਨਾਮ ਜੋਬਰਨ ਦਾਵਾ ਮੈਂ ਜ਼ਿਲ੍ਹਾ ਪ੍ਰਧਾਨਾਂ ਦੀ ਬਰਦਾਸ਼ਪੁਰ ਅੱਜ ਸਵੇਰੇ ਤਕਰੀਬਨ 9:30 ਵਜੇ ਕਿਸੇ ਵਲੰਟੀਅਰ ਸਾਥੀ ਵੱਲੋਂ ਇੱਕ ਖਬਰ ਵੱਲ ਸਾਡਾ ਧਿਆਨ ਲਿਆਦਾ ਗਿਆ ਕਿ ਇੱਥੇ ਫਤਿਹਗੜ ਚੂੜੀਆਂ ਦੀ ਤਹਿਸੀਲ ਦੇ ਵਿੱਚ ਰਜਿਸਟਰੀ ਕਲਰਕ ਹੈ ਜੋ ਉਹ ਬਹੁਤ ਜ਼ਿਆਦਾ ਆਮ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹਨ ਤੰਗ ਕਰ ਰਹੇ ਹਨ ਪਰੇਸ਼ਾਨ ਕਰ ਰਹੇ ਸੋ ਉਸੇ ਹੀ ਵਕਤ ਅਸੀਂ ਜਿਹੜਾ ਉਹ ਨਿਊਜ਼ ਕਲਿੱਪ ਸੀਗਾ ਜੋ ਸਾਨੂੰ ਭੇਜਿਆ ਗਿਆ ਉਹ ਅਸੀਂ ਆਪਣੀ ਹਾਈ ਕਮਾਂਡ ਤੇ ਮਾਨਯੋਗ ਮੰਤਰੀ ਸਰਦਾਰ ਹਰੀਦੀਪ ਸਿੰਘ ਮੁੰਡੀਆਂ ਸਾਹਿਬ ਨੂੰ ਭੇਜਿਆ ਗਿਆ ਤੇ 3 ਘੰਟਿਆਂ ਦੇ ਅੰਦਰ ਅੰਦਰ ਰਜਿਸਟਰੀ ਕਲਰਕ ਰਜਤੀ ਨਾਮ ਵਾਲੇ ਉਹ ਜਸਵਿੰਦਰ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ ਜੀ ਸੋ ਇਹ ਤੁਹਾਡੇ ਸ਼ਹਿਰ ਵਾਸੀਆਂ ਲਈ ਮੈਂ ਕਹਿੰਦਾ ਬੜੀ ਖੁਸ਼ੀ ਦੀ ਗੱਲ ਆ ਕਿ ਉਹ ਸਸਪੈਂਸ਼ਨ ਆਰਡਰ ਜਿਹੜਾ ਵਾ ਉਹ ਮੇਰੇ ਫੋਨ ਦੇ ਵਿੱਚ ਆ ਜੀ ਠੀਕ ਆ ਜੀ ਤੇ 3 ਘੰਟਿਆਂ ਦੇ ਅੰਦਰ ਅੰਦਰ ਦੇਖੋ ਇਹੋ ਹੀ ਫਰਕ ਸੀਗਾ ਜਿਹੜੀਆਂ ਪੁਰਾਣੀਆਂ ਪ੍ਰਸ਼ਤ ਸਰਕਾਰਾਂ ਤੇ ਹੁਣ ਜਿਹੜੀ ਮਾਨ ਸਾਹਿਬ ਦੀ ਇੱਕ ਇਮਾਨਦਾਰ ਸਰਕਾਰ ਤੇ ਲੋਕਾਂ ਦੇ ਹਿੱਤਾਂ ਨੂੰ ਜਿਹੜੀ ਉਹ ਪੂਰਨ ਵਾਲੀ ਸਰਕਾਰ ਇਹੀ ਫਰਕ ਆ ਕਿ ਤਿੰਨਾਂ ਘੰਟਿਆਂ ਦੇ ਅੰਦਰ-ਅੰਦਰ ਜਿਹੜੀ ਲੋਕਾਂ ਦੀ ਆਵਾਜ਼ ਨੂੰ ਸੁਣ ਕੇ ਅੱਜ ਸ਼ਨੀਵਾਰ ਛੁੱਟੀ ਵਾਲੇ ਦਿਨ ਉਹਨੂੰ ਸਸਪੈਂਡ ਕਰਕੇ ਉਹਦੇ ਤੇ ਇਨਕੁਆਇਰੀ ਸਟਾਰਟ ਕਰ ਦਿੱਤੀ ਹੈਗੀ ਆ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਸੋ ਮੈਂ ਇਹ ਸਾਰੇ ਹੀ ਵਰਕਰ ਆਮ ਆਦਮੀ ਪਾਰਟੀ ਦੇ ਜ਼ਿਲ੍ਹੇ ਦੇ ਨੂੰ ਤੇ ਸਾਰੇ ਆਮ ਲੋਕਾਂ ਨੂੰ ਇਹ ਬੇਨਤੀ ਕਰਦਾ ਮੀਡੀਆ ਦੇ ਰਾਹੀਂ ਕਿ ਤੁਸੀਂ ਕਿਤੇ ਵੀ ਖੱਜਲਖਵਾਰ ਹੋਣੇ ਹੋ ਸਾਡੇ ਤੱਕ ਪਹੁੰਚੋ ਪਹੁੰਚ ਕਰੋ ਇੱਕ ਜੀ ਕਿਤੇ ਵੀ ਤੁਹਾਨੂੰ ਹਰਾਸਮੈਂਟ ਹੁੰਦੀ ਆ ਅਸੀਂ ਤੁਹਾਡੇ ਨਾਲ ਚਟਾਨ ਵਾਂਗੂ ਖੜੇ ਆ ਬਤੌਰ ਜ਼ਿਲ੍ਹਾ ਪ੍ਰਧਾਨ ਸਾਡੀ ਸਮੁੱਚੀ ਟੀਮ ਜ਼ਿਲ੍ਹੇ ਦੀ ਹਰ ਇੱਕ ਵਰਕਰ ਦੇ ਨਾਲ ਚਟਾਨ ਵਾਂਗੂ ਖੜੀ ਆ ਸਾਨੂੰ ਦਿਨ ਰਾਤ ਦਾ ਕੋਈ ਫਰਕ ਨਹੀਂ ਅਸੀਂ ਤੁਹਾਡੇ ਨਾਲ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਦੂਸਰੀ ਗੱਲ ਮੈਂ ਪਹਿਲਾਂ ਐਪਰੀਸ਼ੀਏਟ ਵੀ ਕਰਦਾ ਮੈਂ ਵਧਾਈ ਵੀ ਦਿੰਦਾ ਸਾਰੇ ਉਹ ਕਾਬਲ ਅਸਰਾਂ ਨੂੰ ਇਮਾਨਦਾਰ ਅਸਰਾਂ ਨੂੰ ਜੋ ਕੰਮ ਕਰਦੇ ਨੇ ਕੰਮ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਵੀ ਮੈਂ ਸਨੇਹਾ ਦੇਣਾ ਚਾਹੁੰਦਾ ਕਿ ਅਸੀਂ ਤੁਹਾਡੇ ਨਾਲ ਤੁਹਾਨੂੰ ਵੀ ਕੋਈ ਦਿੱਕਤ ਆਉਂਦੀ ਆ ਅਸੀਂ ਤੁਸੀਂ ਸਾਨੂੰ ਪਹੁੰਚ ਕਰ ਸਕਦੇ ਹੋ ਅਸੀਂ ਤੁਹਾਡੇ ਨਾਲ ਤੇ ਇੱਕ ਚੇਤਾਵਨੀ ਵੀ ਦੇਣਾ ਚਾਹੁੰਦਾ ਉਹਨਾਂ ਅਫਸਰਾਂ ਨੂੰ ਉਹ ਭ੍ਰਿਸ਼ਟ ਅਫਸਰਾਂ ਨੂੰ ਜਾਂ ਜਿਹੜੇ ਲੋਕਾਂ ਨੂੰ ਆਮ ਲੋਕਾਂ ਨੂੰ ਤੰਗ ਕਰਦੇ ਨੇ ਪਰੇਸ਼ਾਨ ਕਰਦੇ ਨੇ ਕਿ ਹੁਣ ਜਿਹੜਾ ਉਹ ਸਮਾਂ ਬਦਲ ਚੁੱਕਿਆ ਹੈ ਹੁਣ ਮਾਨ ਸਾਹਿਬ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਹੈ ਇੱਥੇ ਹਰ ਇੱਕ ਮੰਤਰੀ ਦਿਨ ਰਾਤ ਜਿਹੜਾ ਵਾ ਕੰਮ ਕਰਨ ਲਈ ਤਤਪਰ ਹੈ ਹਰ ਇੱਕ ਵਰਕਰ ਜਿਹੜਾ ਵਾ ਉਹ ਚੱਕਣਾ ਹੈ ਸੋ ਮੈਂ ਬੇਨਤੀ ਕਰਦਾ ਫਿਰ ਸਾਰੇ ਹੀ ਜਿੰਨੇ ਮੇਰੇ ਸਾਥੀ ਨੇ ਕਿ ਕੋਈ ਵੀ ਇਦਾਂ ਦੇ ਅਫਸਰ ਦੀ ਤੁਹਾਨੂੰ ਗੱਲ ਪਤਾ ਲੱਗਦੀ ਹੈ ਸਾਡੇ ਧਿਆਨ 'ਚ ਲਿਆਓ ਮੈਂ ਫੇਰ ਕਿਤਾਬ ਨਹੀਂ ਦਿੰਨਾ ਸਾਰੇ ਹੀ ਅਫਸਰ ਜਿਹੜੇ ਲੋਕਾਂ ਨੂੰ ਤੰਗ ਕਰਦੇ ਨੇ ਹਰਾਸ ਕਰਦੇ ਨੇ ਕਿ ਹੁਣ ਸੁਧਰ ਜਾਓ ਕਿਉਂਕਿ ਇਸ ਤੋਂ ਬਾਅਦ ਬਾਰ-ਬਾਰ ਮੌਕਾ ਨਹੀਂ ਮਿਲੇਗਾ ਸੋ ਮੈਂ ਫੇਰ ਸਾਰੀ মিডিਆ ਦੇ ਇੱਥੇ ਆਏ ਨੂੰ ਧੰਨਵਾਦ ਕਰਦਾ ਸੋ ਮੈਂ ਦੱਸਣਾ ਚਾਹੁੰਦਾ ਕਿ ਰਜਿਸਟਰੀ ਕਲਰਕ ਜੋ ਜਿਨ੍ਹਾਂ ਦਾ ਮੁੱਦਾ ਉੱਠ ਰਿਹਾ ਸੀਗਾ ਇੱਕ ਦੋ ਦਿਨ 'ਚ ਸਵੇਰੇ ਧਿਆਨ ਲਿਆ ਹੁੰਦਾ ਸਾਡੇ ਧਿਆਨ 'ਚ ਆਇਆ ਤੇ 3 ਘੰਟੇ ਦੇ ਅੰਦਰ ਅੰਦਰ ਉਹਨਾਂ ਦਾ ਡੇਟਾ ਵਾ ਜਸਵਿੰਦਰ ਕੌਰ ਰਜਿਸਟਰੀ ਕਲਰਕ ਨੂੰ ਸਸਪੈਂਡ ਕਰਾ ਕੇ ਉਹਨਾਂ ਦੀ ਇਨਕੁਆਇਰੀ ਸਟਾਰਟ ਕਰਾਤੀ ਹੈ ਸੋ ਬਹੁਤ ਬਹੁਤ ਧੰਨਵਾਦ ਜੀ ਇੱਕ ਐਨਓ ਸੀ ਵੀ ਲੈ ਕੇ ਇਹ ਕਟਰੀਆ ਜਿਹੜੀ ਸਰਕਾਰ ਬਣੀ ਉਹਨਾਂ ਦਾ ਤੰਬੂ ਪੁੱਛਾ ਬਣਿਆ ਉਹਨੂੰ ਲੈ ਕੇ ਲੋਕ ਬਹੁਤ ਪ੍ਰੇਸ਼ਾਨ ਹਨ ਤੁਸੀਂ ਕਿਵੇਂ ਉਸੀ ਦਾ ਪੁੱਤਾਂ ਨਹੀਂ ਹੱਲ ਹੋ ਰਿਹਾ ਜੀ ਉਹਦੇ ਨਾਲ ਲੋਕ ਬਹੁਤ ਕਈਆਂ ਦੀਆਂ ਸ਼ਾਦੀਆਂ ਦੀਆਂ ਰਜਿਸਟਰੀਆਂ ਜਿਹੜੀਆਂ ਉਹ ਅੱਜ ਵੀ ਪੈਂਡਿੰਗ ਪਈਆਂ ਨੇ ਦੇਖੋ ਜੀ ਬਹੁਤ ਕਲੀਅਰ ਤੇ ਨਾ ਸਟ੍ਰੇਟ ਗਾਈਡਲਾਈਨਸ ਨੇ ਸਰਕਾਰ ਦੀਆਂ ਠੀਕ ਹੈ ਮੈਂ ਫੇਰ ਉਹ ਲੋਕਾਂ ਨੂੰ ਵੀ ਕਹਿਣਾ ਚਾਹਨਾ ਕਿ ਜੋ ਕਾਨੂੰਨ ਅਪਾ ਉਹਦਾ ਵੀ ਪਾਲਣ ਕਰੀਏ ਤੇ ਮੈਂ ਅਫਸਰ ਸਹਿਬਾਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਾਂ ਜਿਹੜਾ ਕਾਨੂੰਨ ਤੋਂ ਪਰੇ ਹੋ ਕੇ ਲੋਕਾਂ ਨੂੰ ਹਰਾਸਨਾ ਕਰੀਏ ਤੇ ਇਹਦੇ ਚ ਆਉਂਦੀ ਜੇ ਕੋਈ ਕਲੈਰਿਟੀ ਕਿਸੇ ਅਫਸਰ ਸਹਿਬਾਨਾਂ ਨੂੰ ਜਾਂ ਲੋਕਾਂ ਦੇ ਵਿੱਚ ਵਿੱਚ ਨਹੀਂ ਆ ਇਹ ਵੀ ਤੁਹਾਡਾ ਬਹੁਤ ਅੱਛਾ ਸਵਾਲ ਆ ਜੇ ਅਸੀਂ ਲੋਕਾਂ ਨੂੰ ਗਾਂ ਇਹਦੇ ਕੈਂਪ ਵੀ ਲਗਾ ਸਕਦੇ ਹਾਂ ਇਹਨੂੰ ਥਰੂ ਮੀਡੀਆ ਆਪਾਂ ਇਹਨੂੰ ਜਾਗਰੂਕਤਾ ਜਿਹੜੀ ਇਹਦੇ ਬਾਰੇ ਜੀ ਨੂੰ ਸਲਾਵਣ ਯਾਗਾਰ ਨਹੀਂ ਅੱਜ ਇਹ ਗੋਲੀ ਚੱਲੀ ਹੈ ਦੀ ਰਾਤ ਰੇਟਡ ਤੁਹਾਡੇ ਬਟਾਲੇ ਨੂੰ ਨਾ ਲੇਖਣ ਨਾਲ ਮੈਂ ਮੈਂ ਫੇਰ ਕਹਿਣਾ ਵੇਖੋ ਦੇਖੋ ਇਕਾ ਦੁਕਾ ਮੈਨੂੰ ਨਹੀਂ ਪਤਾ ਤੁਹ ਤੁਹਾਡੇ ਤੋਂ ਹੀ ਪਤਾ ਲੱਗਾ ਇਸ ਸਟੇਜ ਤੇ ਮੈਂ ਫੇਰ ਇਹੋ ਕਹਿਣਾ ਚਾਹੁੰਦਾ ਕਾਗਜ਼ ਬੋਲਦੇ ਨੇ ਫੈਕਟ ਬੋਲਦੇ ਨੇ ਵੀ ਪੰਜਾਬ ਦੇ ਵਿੱਚ ਪਿਛਲੇ 35 ਸਾਲਾਂ ਚ ਸਭ ਤੋਂ ਵਧੀਆ ਲਾਅ ਐਂਡ ਆਰਡਰ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਮਾਨਸਾਬ ਦੀ ਸਰਕਾਰ ਦੇ ਵਿੱਚ ਹੈ ਫੈਕਟਸ ਦੱਸਦੇ ਨੇ ਠੀਕ ਹੈ ਜੀ ਵਿਧਾਨ ਸਭਾ ਦੇ ਵਿੱਚ ਵੀ ਇਹ ਜਿਹੜੇ ਫੈਕਟਸ ਨੇ ਇਹ ਦੁਬਾਰਾ ਉਹਨਾਂ ਨੂੰ ਟੇਬਲ ਕੀਤਾ ਗਿਆ ਸੀਗਾ ਠੀਕ ਹੈ ਜੀ ਮੈਂ ਫੇਰ ਇਹ ਗੱਲ ਦੱਸਦਾ ਕਿ ਜੇ ਕੋਈ ਸ਼ਰਾਰਤੀ ਅਨਸਰ ਕੋਈ ਕੱਲ ਇਦਾਂ ਦੀ ਹਰਕਤ ਵੀ ਕਰਦਾ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਸਾਡਾ ਉੱਦਾਂ ਜਿਹੜਾ ਪ੍ਰਸ਼ਾਸਨ ਹੈ ਪੂਰਾ ਤਿਆਰ ਹੈ ਇਦਾਂ ਦੀ ਚੀਜ਼ਾਂ ਨੂੰ ਨਜਿੱਠਣ ਲਈ ਠੱਲ ਪਾਉਣ ਲਈ ਅਸੀਂ ਅਮਨ ਸ਼ਾਂਤੀ ਨੂੰ ਪਹਿਲੇ ਨੰਬਰ ਤੇ ਰੱਖ ਕੇ ਜਿਹੜਾ ਵਾ ਉਹ ਇਲਾਕੇ ਦੇ ਵਿੱਚ ਜਿਹੜਾ ਕੈਮ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਔਰ ਕਰਾਂਗੇ ਇਸ ਲਈ ਕੋਈ ਸਾਨੂੰ ਮਤਲਬ ਸਾਡੀ ਪੂਰੀ ਤਿਆਰੀ ਹੈ ਜੀ ਹਾਂ ਜੀ ਕਲਰ ਕੌਂਸਲ ਚੋਣਾਂ 6 ਮਹੀਨੇ ਰਹਿ ਗਏ ਕਿਸ ਤਰ੍ਹਾਂ ਦੀ ਤਿਆਰੀ ਦੇਖੋ ਜੀ ਆਮ ਆਦਮੀ ਪਾਰਟੀ ਤੁਸੀਂ ਦੇਖਦੇ ਹੋ ਵੀ ਜਦੋਂ ਵੀ ਕੋਈ ਬਾਈ ਇਲੈਕਸ਼ਨ ਆਉਂਦੀ ਆ ਲੋਕੀ ਦੁਬਾਰਾ ਦੁਬਾਰਾ ਸਾਨੂੰ ਸਤਵਾ ਦੇ ਕੇ ਇਹ ਜਿਹੜਾ ਆਪਣਾ ਪਿਆਰ ਦਾ ਸਬੂਤ ਆ ਸਾਨੂੰ ਦਿੰਦੇ ਨੇ ਉਹ ਇਹ ਸਾਨੂੰ ਦੱਸਦੇ ਨੇ ਕਿ ਤੁਹਾਡੀ ਜਿਹੜੀ ਨੀਤੀਆਂ ਨੇ ਤੁਹਾਡੀ ਜਿਹੜੀ ਲੋਕਪੱਕੀ ਨੀਤੀਆਂ ਨੇ ਮਾਨ ਸਰਕਾਰ ਦੀਆਂ ਕੇਜਰੀਵਾਲ ਸਾਹਿਬ ਦੀ ਵਿਵਹਾਈ ਦੇ ਵਿੱਚ ਲੋਕੀ ਉਹਨੂੰ ਬੇਹਦ ਪਸੰਦ ਕਰਦੇ ਨੇ ਤੇ ਸਾਡੀ ਜਿੰਨੀਆਂ ਵੀ ਹੁਣ ਐਮਸੀ ਚੋਣਾਂ ਆ ਰਹੀਆਂ ਨੇ ਸਾਡੀ ਪੂਰੀ ਤਿਆਰੀ ਹੈ ਜੀ ਅਸੀਂ ਪੂਰੇ ਸਾਡੇ ਵਰਕਰ ਵਾਲੈਂਟੀਅਰ ਤੇ ਆਗੂ ਸਹਿਬਾਨ ਪੂਰੇ ਤਤਬਰ ਨੇ ਕਿ ਕਦੋਂ ਇਹ ਚੋਣਾਂ ਦਾ ਐਲਾਨ ਹੋਵੇ ਤੇ ਕਦੋਂ ਜਿੱਤ ਕੇ ਸਾਰੀ ਦੀ ਸਾਰੀ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਚੋਲੀ ਜਪਾ